ਤੈਨੂੰ ਵਾਰਨਿੰਗ ਦਿੱਤੀ ਤੀ, ਦੇਖ ਲੈ ਤੂੰ ਤਲਾਮਾ ਫੇਰ ਨਹੀਂ ਪਾਉਂਦਾ, ਚਾਰ ਪੰਜ ਇਕੱਠੀਆਂ ਹੀ ਪਾ ਲੈ।
ਪੈ ਗਿਆ, ਪੈ ਗਿਆ, ਪੈ ਗਿਆ, ਪਿੱਛੇ ਪੈ ਗਿਆ। ਚੱਲ, ਇਹ ਡਣਾ ਆਪਣਾ ਆ, ਹਵਾ ਵੀ ਆਪਣੀ ਇੱਧਰਲੀ।
ਦੂਜੀ ਆਈ ਹੋ ਗਈ ਆ ਤੇਰੇ ਯਾਰ ਦੇ ਲਾਏ।
ਚੱਲ।
ਹੁਣ ਵੱਢਾਂਗੇ, ਹੁਣ ਵੱਢਾਂਗੇ, ਦੂਜੇ ਰੋਟ ਕਰ ਲੈ। ਆ ਗਿਆ, ਆ ਗਿਆ। So hello guys, welcome back. I hope ਤੁਸੀਂ ਸਾਰੇ ਘੈਂਟ ਹੋਗੇ, ਆਪਾਂ ਵੀ ਘੈਂਟ ਆ। ਤੇ ਵੱਜ ਗਿਆ ਇੱਕ ਵੱਜ ਗਿਆ ਦੁਪਹਿਰ ਦਾ। ਮੀਂਹ ਬਹੁਤ ਪੈਣ ਲੱਗ ਗਿਆ ਵੀ ਬਸੰਤ ਖਰਾਬ ਹੀ ਹੋ ਗਈ ਸੀ ਲਗਭਗ। ਹੁਣ ਮਾੜਾ ਜਿਹਾ, ਅਹ, ਮੀਂਹ ਹਟਿਆ ਤੇ ਹੁਣ ਚੱਲੇ ਆਪਾਂ ਪਤੰਗ ਉਡਾਉਣ। I hope ਮੀਂਹ ਆਵੇ ਨਾ, ਰੱਬ ਕਿਰਪਾ ਕਰੇ। ਤਿਆਰੀ ਸਾਰੀ ਕਰੀ ਪਈ ਆ ਕੱਲ੍ਹ ਦੀ ਸਾਡੀ। ਮੈਂ ਕੱਲ੍ਹ ਵੀ ਕਹਿੰਦਾ ਸੀ ਮੀਂਹ ਨਾ ਆਵੇ, ਰਾਤ ਸਾਢੇ ਬਾਰਾਂ ਵਜੇ ਮੀਂਹ ਪੈਣ ਲੱਗਿਆ, ਹੁਣ ਹਟਿਆ ਨੌ ਕੁ, ਅਹ, ਦਸ ਗਿਆਰਾਂ ਕੁ ਵਜੇ ਹਟਿਆ। ਹਜੇ ਵੀ ਭੂਰ ਝੂਰ ਪੈਂਦੀ ਸੀਗੀ, ਹਟ ਗਿਆ ਚਲੀ ਲਗਭਗ। ਬਾਕੀ ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਪਤੰਗ ਕੀ ਕੀ ਲੈ ਕੇ ਆਏ ਸੀ ਕੱਲ੍ਹ ਆਪਾਂ। ਜਿਹਨੇ ਨਹੀਂ ਦੇਖਿਆ ਪੂਰਾ ਵਲੌਗ, ਆਪਾਂ ਵਲੌਗ ਪਾਤਾ, ਉਹ ਜਾ ਕੇ ਦੇਖਿਓ। ਜਿਹੜੇ ਆਪਾਂ ਖਰੀਦਾ ਖਰਾਦੀ ਕਰਕੇ ਲਿਆਏ ਸੀ। ਆਹ ਡੋਰਾਂ ਨੇ ਆਪਣੀ ਦੋਨੇ ਧਾਗੇ ਦੀਆਂ, ਇੰਨਾ ਕੁਛ ਪਤੰਗ ਨੇ ਆਪਣੇ। ਇਹ ਪੌਣੀ ਤੋਂ ਲੈ ਕੇ ਤਾਵੇ ਤੋਂ ਲੈ ਕੇ ਡੇਢ ਤਾਵੇ ਤੋਂ ਲੈ ਕੇ ਤਿੰਨ ਤਾਵੇ ਤੱਕ ਆਪਣੇ ਕੋਲ ਪਤੰਗ ਪਏ ਨੇ, ਤਿੰਨ ਤਾਵੇ ਤੱਕ ਮਸਲੇ ਵੀ ਪਏ ਨੇ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਵਾਂ ਵੀ ਕੀ ਕੀ ਸਟਾਕ ਲੈ ਕੇ ਆਂਦਾ ਸੀ ਆਪਾਂ ਨੇ। ਚੱਕਦੇ ਹਾਂ, ਚੱਲਦੇ ਹਾਂ, ਕੈਂਪ ਸਟੂਲ ਚੱਕਦੇ ਹਾਂ ਚਾਰ ਹੀ ਤੇ ਬੂਟ ਪਾ ਲਈਏ। ਮੀਂਹ ਤਾਂ ਹਟ ਗਿਆ ਸੀ, ਬਾਕੀ ਇਹਦਾ ਕੁਛ ਨਹੀਂ ਪਤਾ ਵੀ ਕਦੋਂ ਅਜੇ ਬੱਦਲ ਬਣੇ ਪਏ ਨੇ ਬਾਹਰ। ਸਟੂਲ ਤੇ ਡੋਰ ਆਪਾਂ ਧਰੇ ਆਉਂਦੇ ਹਾਂ ਉੱਧਰ, ਲਿਫਾਫੇ 'ਚ ਪਾਉਂਦੇ ਹਾਂ ਡੋਰ। ਮੀਂਹ 'ਚ ਭਿੱਜ ਗਈ ਧਾਗਾ ਜਦੀ ਖਰਾਬ ਹੋ ਜਾਂਦਾ ਹੁੰਦਾ। ਲੋ ਜੀ, ਪਤੰਗ ਚੜਾਉਣ ਪਹੁੰਚ ਗਿਆ। ਬਾਬੇ ਨੇ ਧੁੱਪ ਵੀ ਕੱਢ ਲਈ। ਲੈ ਧੁੱਪ ਵੀ ਨਿਕਲੇ।
ਉਹ ਚੜ ਗਿਆ ਇੱਕ, ਉਹ ਸੀਗਾ ਇੱਕ ਹੀ ਚੜਿਆ ਹਲੇ।
ਉਹ ਗਿੱਟੀ ਚੱਕੀ ਤੂੰ।
ਕੀ
ਉਹ ਲੈ ਲਈ ਆਉਂਦੇ।
ਗਿੱਟੀ ਕਿੱਥੇ ਓਏ? ਗੁਰਵੀ, ਗਿੱਟੀ ਲੱਭੀ ਕੋਈ?
ਫੋਨ ਕਰਵਾਇਆ ਸੀ, ਉਹ ਥੱਲੇ ਭੱਜ ਗਿਆ ਉਹ।
ਆ ਮੁੰਡੇ ਕਹਿੰਦੇ ਅਸੀਂ ਪੋਸਟ ਕਾਲ ਕਰਨ ਵਾਲੇ ਕੁਰਸੀਆਂ ਲਾਈ ਫਿਰਦੇ ਨੇ। ਗਰੇ ਕੌਣ ਸੱਦਿਆ? ਕਿਹਨਾਂ ਕਰਨੀਆਂ, ਕਿਹਨਾਂ ਕਰਨੀਆਂ ਓਏ?
ਆਇਆ ਯਾਰ ਕਾਸੀ ਗਏ ਦੀ ਇੰਟਰਵਿਊ। ਓਏ ਤੂੰ ਉਰੇ ਬੈਠ ਓਏ, ਲੱਗੜੀ ਆਇਆ ਪੋਡਕਾਸਟ ਕਰਦੇ ਆਪਾਂ।
ਇੰਟਰਵਿਊ ਕਰਨ ਲੱਗ ਗਏ। ਬੈਠ ਮਨਵੀਰ, ਕੁਰਸੀ ਤੇ ਬੈਠ, ਇੰਟਰਵਿਊ ਲੈਣੀ ਆ ਤੇਰੀ ਅੱਜ। ਪੈ ਗਈ ਤਲਾਮ ਅੰਮ੍ਰਿਤ? ਉਦੋਂ ਪੋਸਟ ਕਾਲ ਚੱਲਦੀ ਆ।
ਪੁਲਿਸ ਕਾਲ ਨਹੀਂ, ਪੋਡਕਾਸਟ।
ਜੋ- ਜੋ ਵੀ ਆ ਚੱਲਦੀ ਆ ਉਹ।
ਪੁਲਿਸ ਕਾਲ ਥੋੜੀ।
ਬੰਦ ਕਰ, ਇੱਕ ਮਿੰਟ ਬੰਦ ਕਰ, ਬੰਦ ਕਰ। ਚੱਲੀ ਜਾਣਗੇ। ਮੈਂ ਲੈ ਛੋਟਾ ਹੁੰਦਾ ਸੀ, ਬੋਰਡ ਕਰ ਲੈਣਾ ਕਿਤੇ ਦਾ।
ਕਿਤਨਾ ਲਿਓ ਮੋਬਾਈਲ, ਉਹ ਤੋਂ ਹਵਾ ਨਾਲ ਡਿੱਗਣਾ ਹੋਵੇ।
ਉਹ ਸਹੀ ਗੱਲ ਆ, ਡਿੱਗ ਨਾ ਜਾਵੇ।
ਵੀਡੀਓ ਆਨ ਕਰ ਲੱਗ ਗਈ।
ਸ਼ੁਰੂ ਕਰਤੀ ਮੁੰਡਿਆਂ ਨੇ। ਮੈਂ ਕਰ ਦੂੰਗਾ ਜੀ ਸ਼ੁਰੂ, ਬਹਿ ਜਾਓ।
ਪਾਸੇ ਆ ਮੈਂ ਮੋਬਾਈਲ ਪਾਸੇ ਆ, ਸਾਡੀ ਵੀਡੀਓ ਵਿੱਚ ਲੈ ਕੇ।
ਐਂ ਆਉ ਵੀਰੇ ਦਾ।
ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਜੀ? ਵਧੀਆ ਜੀ, ਵਧੀਆ। What your name? My name is Chahal. ਤੇ ਬਾਈ ਉਹਦਾ ਫਿਊਚਰ ਕਹਾਂ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ? ਆਪਦਾ ਕੰਮ ਕੰਮ ਕਰਨ ਦਾ ਕੀ ਇਰਾਦਾ?
ਪਿਆਰ ਕਰਨਾ ਚਾਹੀਦਾ।
ਇਹ ਮੈਂ ਫੜ ਪਹਿਲਾਂ ਲੋਕਾਂ ਵਾਲਾ ਪੌਡਕਾਸਟ ਖਰਾਬ ਕਰੀ ਜਾਂਦਾ। ਸਾਡੇ ਮੈਂ ਦੇਖ ਕੇ ਆਉਣਾ, ਸਾਡੇ ਲੋਕਾਂ ਨੇ ਕਰੇ ਚੀਜ਼ ਵਧੀਆ ਵਧੀਆ ਦੀ ਆਵਾਜ਼ ਆਉਂਦੀ ਹੈ ਖਾਸ ਹਾਂ ਉਹ ਵੀ ਦੇ।
ਆਵਾਜ਼ ਨਹੀਂ ਆਉਣੀ ਹੈ ਕਿ ਹਵਾ ਤਾਂ ਇੰਨੀ ਚੱਲਦੀ ਹੈ।
ਵਧੀਆ ਆਵਾਜ਼ ਹਵਾ ਓਏ ਬਾਹਲੀ ਗੱਲ ਵੀ ਹੁੰਦੀ।
ਓਏ ਓਏ, ਲੱਗੜੀ ਹਵਾ ਇੱਧਰਲੀ ਆ, ਇੱਧਰਲੀ ਹਵਾ ਹੀ ਆ।
ਓਏ ਆਹ ਵੀਡੀਓ ਬਣਾਉਣਾ ਵਿੱਚ ਬਲੌਗ 'ਚ ਪਾ ਦੇਣਾ ਆਪਣਾ।
ਇਹ ਭੇਜ ਦਿਆ ਵੀ ਨਾਲ ਹੀ ਭੇਜ ਦੀ ਵਿੱਚ। ਇਹ ਕੀ ਆ, ਜੇ ਬਲੌਗ 'ਚ ਪੈ ਗਿਆ ਫੇਰ ਦੱਸ ਕਿੱਡੀ ਗੱਲ ਆ।
ਹੋਰ ਕੀ ਬਈ? ਸਤਿ ਸ੍ਰੀ ਅਕਾਲ ਜੀ।
ਪਤੰਗ ਰਾਤ ਹੀ ਆਇਆ ਜੀ।
ਮੈਂ ਅਜੇ ਨਹੀਂ ਸੀ ਚਾਹੇ ਤੁਹਾਡਾ ਜੀ। ਹੋਰ ਕੰਮ ਕਾਰ ਕੀ ਕਰਦੇ ਹੋ?
ਕੰਮ ਕਾਰ ਦੱਸ ਤੇਰਾ ਕੀ ਚੋਬਰਾ।
ਵੀ
ਏ ਤੁਸੀਂ ਦੋਨੇ ਪੋਡਕਾਸਟ ਕਰੋ।
ਆਏ ਉਹ ਇਹਦਾ ਇੱਕ ਪਾਸੇ ਨੂੰ ਜਾਂਦਾ।
ਪਾੜੂ ਇਹ।
ਲਫਾਫੇ ਦਾ ਤਾਈਓ ਲੈ ਕੇ ਆਂਦਾ। ਲਓ ਜੀ, ਸ਼ੁਰੂਆਤ ਪੂਰੀ ਚੋਟੀ ਦੀ ਹੋ ਗਈ। ਇੱਕ ਇੱਕ ਪਤੰਗ ਵੜਤਾ, ਜੋਬਨ ਚੱਲਿਆ ਉਧਰ ਵੇਚਾ ਲਾਉਣ ਉਹ ਪਤੰਗ ਨਾਲ। ਇੱਧਰ ਜੋਬਨ ਹੋਣੀ ਚਾੜਦੇ ਨੇ ਦੂਜੇ ਚਰਖੜੇ ਨਾਲ। ਉਹ ਦੇਖੋ ਚੜਦਾ, ਉਹ ਪਤੰਗ ਨਾਲ ਵੇਚਾ ਲਾਉਣ ਗਏ ਨੇ। ਉਹ ਢਿੱਲ ਦੇ ਦੀ ਬਸ ਉੱਤੇ ਧਰਨ ਸਾਰੀ, ਵੱਡਾ ਜਾਊ ਉਹਦਾ, ਦੇਖ ਲਈ। ਇਹਨਾਂ ਨੂੰ ਪਤੰਗ ਨਾ ਚੜਾਉਣਾ ਆਇਆ। ਓਏ ਆਹ ਡੋਰੀ ਛੱਡਦਾ ਆ ਕਿਹੜਾ? ਉਹ ਮੁੜ ਕੇ ਆਏ ਨੀ, ਜਿਹੜਾ ਬਹੁਤ ਤੇਜ਼ ਆਇਆ ਸੀ।
ਉਹ ਯਾਰ ਪਤੰਗ ਇੱਧਰ ਕਰੀ ਜਾਂਦਾ ਤੇ
ਉਹ ਲੱਗ ਗਿਆ ਪੇਚਾ ਹੋਰੇ।
ਲੱਗ ਓਏ ਬੜਾ ਲਿਆ, ਇਕੱਠੀ ਕਰ ਲੈ ਹੁਣ। ਕੀ ਕਰਿਆ ਸੀ ਤੈਂ? ਕੁਛ ਨਹੀਂ ਕਰਿਆ ਤੈਂ, ਜਵਾਕ ਖੁਸ਼ ਕਰਤੇ ਹੈਂ।
ਮੇਰੇ ਡੋਰ ਨਾਲ ਇਕੱਠੀ ਕਰੀ, ਕਿਹੜੇ ਡੋਰ ਨਾਲ ਜਾਵਾਂ ਇਕੱਠੀ ਕੀਤੀ ਮੈਂ।
ਉਹ ਤੋਂ ਬੜਾ ਲਿਆ।
ਸੈਟਅਪ ਆਪਣਾ ਪੂਰਾ ਵਧੀਆ ਲੱਗਿਆ ਹੋਇਆ ਹੈ। ਕਿਹੜਾ ਇਹ ਵਾਈਫਾਈ ਦੀ ਡੋਰ ਚ ਫਸਾ ਲਿਆ, ਤਾਰ ਚ ਫਸਾ ਲਿਆ ਪਤੰਗ। ਤੂੰ ਆਪਣੇ ਵਾਲੇ ਤੇ ਧਿਆਨ ਦੇ, ਉਹ ਕਰਦਾ ਉਹ ਉਹ ਸੀਗਾ ਉਹ ਆ ਕਿਹੜਾ ਤੂੰ? ਉਹ ਭਾਈ ਕਿਹੜਾ ਤੂੰ? ਸ਼ਕਲ ਦੇਖੀਏ ਤੇਰੀ। ਆ ਗਿਆ ਆ ਗਿਆ ਆ ਗਿਆ ਸ਼ਿਕਾਰ ਆ ਗਿਆ।
ਤੈਨੂੰ ਮੈਂ ਕੱਲ ਕਹਿ ਨਹੀਂ ਤੂੰ ਵੀ ਕੁਛ ਬਲੌਗ 'ਚ। ਉਧਰ ਲੱਗਦਾ ਪੇਚੇ।
ਮੈਂ ਕਿਹਾ ਬਸ ਕਰਾ ਰਿਹਾ ਵੀ ਦੱਸ
ਦੱਸ ਦੇ, ਤੂੰ ਹੀ ਦੱਸ ਦੇ ਆ ਓਏ, ਹੁਣ ਦੱਸ ਦੇ ਇੱਧਰ ਨੂੰ।
ਓਏ ਇੱਧਰ ਝਾਕ,
ਉਹ ਤੇ ਨਹੀਂ ਆਇਆ ਸਾਨੂੰ
ਉਹਦਾ ਪਤੰਗ ਨਹੀਂ ਛੱਟਿਆ ਗਿਆ।
ਹਾਂ ਓਏ ਯਾਰ, ਹਵਾ ਬੜੀ ਚੱਲਦੀ ਆ, ਕੋਈ ਪਤੰਗ ਨਹੀਂ ਸੈੱਟ ਚੜਦੇ ਅੱਜ।
ਆ ਗਿਆ ਆ ਗਿਆ ਆ ਗਿਆ।
ਜਾਣ ਦੇ ਜਾਣ ਦੇ, ਪੈ ਗਿਆ ਪੈ ਗਿਆ।
ਪੈ ਗਿਆ ਪੈ ਗਿਆ, ਪੇਚਾ ਪੈ ਗਿਆ। ਚੱਲ
ਕਿਹੜਾ ਕਿਹਦਾ ਮਸਾ ਹੈ?
ਓਏ ਹਵਾ ਆਪਣੀ ਆ।
ਅੱਜ ਸਾਡਾ ਮੌਕਾ।
ਅੱਜ ਦਿਨ ਆਪਣਾ ਆ, ਹਵਾ ਵੀ ਆਪਣੀ ਆ ਇੱਧਰਲੀ।
ਦੂਜੀ ਆਈ ਹੋ ਗਈ, ਹੋ ਜਾਂਦਾ ਪਤੰਗ ਦਿਖਾ ਦੇ ਇਹਨਾਂ ਦਾ।
ਓਏ ਉਹਦਾ ਕੋਲ ਉਧਰ ਦਾ ਪਤੰਗ ਨਹੀਂ ਆਣਾ।
ਉਹ ਜਾਂਦਾ ਜੀ ਦੇਖਦਾ।
ਇਹ ਜਾਂਦਾ ਨਹੀਂ ਨਾ ਪਤੰਗ।
ਓਏ ਤੁਸੀਂ ਵੀ ਇੱਕ ਅੱਧਾ ਕੋਈ ਵੱਢ ਲਓ। ਲੈ ਤਿੰਨ ਵੱਢਦੇ ਵਢਾਏ ਹੀ ਨੇ। ਤੇ ਕਾਂ ਹੁੰਦਾ ਹੈ ਬੱਲੇ ਤੇਰੇ। ਹੋਰ ਫਿਰ ਅੱਜ ਬਲੌਗ ਦੀ ਆਪਣੀ ਡਿਊਟੀ ਆ। ਠੰਡ ਬਹੁਤ ਹੈ, ਡੋਰ ਘਟਾ ਲਓ।
ਘਟਾਈ ਘਟਾਈ ਡੋਰ ਘਟਾਈ ਘਟਾਈ। ਪਤੰਗ ਦੇਖੀ ਕੀ ਬਣਦਾ ਪਤੰਗ ਦਾ।
ਇਹਦੀ ਬਣਾ ਦੇ।
ਆ ਗਿਆ ਸੇਲਾ ਆ ਗਿਆ ਸੇਲਾ ਆ ਗਿਆ, ਦੂਜੇ ਰੋਡ ਫੜ ਲਾ।
ਅਰੇ ਬਹੁਤ ਦੂਰ ਆ।
ਇੰਨਾ ਚਿਰ ਵਿੱਚ ਨਹੀਂ ਲਾਉਣਾ ਜਿੰਨਾ ਚਿਰ ਬਰਾਬਰ ਜੇ ਨੂੰ।
ਹੋਰ ਕੀ,
ਪਤੰਗ ਦੀ ਇੱਥੇ ਦੇਖ ਕਿੰਨੀ ਆ ਤੂੰ ਪਤੰਗ ਦੀ ਉਂਗਲਾਂ ਵੱਢਣ ਦਾ ਸੌਦਾ।
ਕੈਮਰਾ ਦੇਖ ਕੇ ਤਾਂ ਬੜੀ ਸਮਾਈਲਿੰਗ ਕਰਦਾ ਜੇ, ਖੁਸ਼ੀ ਹੋ ਜਾਂਦਾ।
ਇਹ ਚੇਪੀ ਉਹ ਜਿਹੜੀ ਆਪਾਂ ਦੂਜੀ ਲਾਉਂਦੇ ਆ ਉਹ ਲੈ ਕੇ ਆਉਣੀ।
ਕੋਈ ਉਹ ਨਹੀਂ ਹੈਗੀ, ਉਹ ਖਤਮ ਹੋ ਗਈ।
ਉਹ ਬਲੌਗਰ ਉਹ ਬਲੌਗਰ ਭਾਈ, ਤੂੰ ਟੇਪ ਕਦੋਂ ਲਿਆ ਕੇ ਦੇਣੀ ਆ?
ਇਹਦਾ ਨਾ ਕੱਢ ਲੈਣਾ ਉਹ ਤਾਂ ਆਇਆ। ਹਾਂ ਦੇ ਬਾਈ, ਲੈ ਜਾਂਦੀ।
ਲਿਆ ਦਿਖਾ ਟੇਪ ਕਿਹੜੀ ਆ ਇਹ, ਨਵੀਂ ਨੀ ਲਿਆ ਕੇ ਦਿੱਤੀ, ਦੇਖ ਲਾ।
ਲੈ ਬਈ, ਨਵੀਂ ਨਹੀਂ ਮਿਲੀ ਵੀਰੇ।
ਥੈਲਾ ਹੁਣ ਕਿੱਧਰ ਨੂੰ ਜਾਣ ਨੂੰ ਫਿਰਦਾ?
ਕੱਲ ਦੀ ਲੈ ਕੇ ਤੇਰਾ ਠੰਡ ਦੀ ਮੈਂ ਕਿਹੜਾ
ਉਹਨਾਂ ਨੇ ਇੱਕ ਬਣਾ ਲਿਆ ਆ, ਦੂਜਾ ਹੁਣ ਉਹਨਾਂ ਦਾ ਦੂਜਾ ਪਤੰਗ ਆ। ਓਏ
ਤੈਨੂੰ ਕੁਰਸੀ ਛੱਡ ਤੈਨੂੰ ਸੋਫਾ।
ਪਤੰਗ ਹੀ ਪਾੜਤਾ ਹੋ ਜਾਂਦਾ।
ਚਾਚਾ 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 ਪਤੰਗ ਹੀ ਪਾੜ ਗਿਆ।
ਡੋਰ ਇਕੱਠੀ ਕਰ ਲੋ।
ਆਹ ਪਤੰਗ ਫਸ ਗਿਆ ਸੀਗਾ ਵੱਢ ਕੇ, ਤਾਰ ਤੇ ਹੀ ਪਤੰਗ ਚੜਨ ਲੱਗ ਗਿਆ ਸੀ। ਲੈ ਦੱਸ, ਆ ਥੱਲੇ ਲੁਟੇਰਾ ਵੀ ਖੜਾ ਆ। ਗੋਪੀ ਦੀ ਕਿਸਮਤ ਚਮਕੂ ਚਮਕੂ, ਇਹ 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 ਚਮਕ ਗਈ। ਪਹਿਲੀ ਲੁੱਟ ਹੋ ਗਈ ਜੋ ਗੋਪੀ ਦੀ। ਲੋ ਜੀ ਛੇਪੀ ਲਾਉਣ ਲੱਗਿਆ ਆ ਤਾਂ ਲਾਈਏ ਆ ਫੜੀ ਦੀ।
ਉਂਗਲਾਂ ਕੱਟਪੀਆਂ, ਦੋ ਪਤੰਗ ਵੱਡੇ ਨੇ, ਇੱਕ ਆਪਣਾ ਪਾੜ ਗਿਆ ਪਤੰਗ ਹਵਾ 'ਚ ਹੀ, ਉਹਨੇ ਆਪਣਾ ਵੜਤਾ, ਜੋਬਨ ਨੇ ਉਹਦਾ ਵੜਤਾ। ਇੱਧਰ ਹੋਰ ਵੱਢਿਆ ਗਿਆ ਪਤੰਗ, ਆ ਜਾਂਦਾ ਓਏ, ਆ ਜਾਂਦਾ।
ਡੋਰ ਗਿਆ।
ਵਾਹ, ਕਿਨੇ ਪੜਿਆ ਗੋਪੀ ਨੇ ਹੁਣ ਤਾਂ ਲੈ ਕੇ ਗਿਆ ਸੀ ਇਹਨੂੰ ਅਜੇ।
ਸ਼ੀਰ ਉਹਨਾਂ ਨੇ ਚੜਿਆ ਉਹਦੇ
ਇਹ ਗੋਪੀ ਅਜੇ ਹੁਣ ਤਾਂ ਲੈ ਕੇ ਗਏ।
ਗੋਪੀ ਲੈ ਕੇ ਆਦੀ ਉਹੀ ਆ ਇਹ।
ਔਖਾ ਸੀ, ਉਹਦੀ ਡੋਰ ਜਾਂਦੀ ਸੀ ਫੜ ਲੈਣੀ ਸਾਲੇ ਘਰੇ ਨਹੀਂ ਹੈਗਾ।
ਕਾਸੀ ਕਿੱਥੇ ਆ? ਉਹ ਥੱਲੇ ਹੀ ਆਇਆ। ਮੈਂ ਲਾਈ ਚੱਲ ਪੇਚਾ ਹੁਣ ਦਾ ਗਿਆ।
ਜਾ ਓਏ,
ਹਾਂ, ਮਕਾਉਣੇ ਵੀ ਨਹੀਂ ਘਰੇ ਲੈ ਕੇ ਜਾਣੇ, ਮਕਾਉਣੇ ਵੀ ਨਹੀਂ ਘਰੇ ਲੈ ਕੇ ਜਾਣੇ।
ਅਜੇ ਜੇ ਕਾਸੀ ਹੁੰਦਾ ਨਾ ਸਵਾਦ ਹੀ ਆ ਜਾਂਦਾ।
ਉਹਨਾਂ ਨਾਲ ਹੀ ਲਾਈ ਚੱਲ ਵਾਰ-ਵਾਰ ਬੱਬੂ ਨਾਲ ਹੀ।
ਨਹੀਂ, ਦੋ ਦੋ ਤੁਹਾਨੂੰ ਅੱਗ ਲਾ ਦੇ।
ਅੱਧੇ ਕੋਲ ਦੇ ਹਲਾ ਕਰੇ ਬਾਈ ਮੈਂ ਲੱਗਿਆ ਹੋਇਆ।
ਬੇਸ਼ਰਮ, ਬੇਸ਼ਰਮ ਆ ਕਰ ਵੀ ਫਿਰੇ ਦਾ।
ਅੱਜ ਨੱਟੀ ਨਹੀਂ ਹੈਗਾ ਮੇਰੇ ਕੋਲੇ। ਇੱਥੇ ਕਿ ਚਿੱਟਾ ਜਿਹਾ ਪਤੰਗ ਚੜਿਆ ਸੀ, ਕਿੱਧਰ ਗਿਆ ਹੁਣ?
ਬੰਦਾ ਵੱਡੇ ਆ ਗਿਆ।
ਮੈਂ ਇੱਥੇ ਕਿਹੜਾ ਸੀ?
ਫੜ ਲਾ ਅੱਗੇ ਰੇ।
ਛੱਡ ਦੇ, ਛੱਡ ਦੇ ਬਾਕੀ।
ਮੈਂ ਦੇਖਣਾ ਵੀ ਹੱਕਦਾਰ ਹੈਗੇ ਉਹ ਤੇ ਇੱਧਰ ਨੂੰ ਭੱਜਦਾ ਉਤੋਂ।
ਬਲੋਗਰ ਜਦੋਂ ਤੇ ਪੇਚਾ ਹੀ ਪਤਾ ਮੈਂ ਨਿਊਟਰਲ ਛੱਡ ਦੇਣਾ।
ਓਏ ਧਾਗਾ ਇਹ ਇਹ ਵਿੱਚ ਦੀ ਫਿਰ ਜਾਂਦਾ, ਵਿੱਚ ਦੀ
ਉਹ ਬਾਹਰ ਹੈਗਾ ਪਿੰਕ ਖੜਾ ਸਾਡਾ ਝੋਟਾ, ਕਿਤੇ ਕਹਿੰਦੇ ਹਿੱਲ ਜੂ।
ਵਿੱਚ ਦੀ ਫਿਰ ਜਾਂਦੀ ਆ ਇਹ।
ਇਹ ਪਤੰਗ ਦਾ ਟੇਢਾ ਕਿਹਦੇ ਵਾਲਾ?
ਇਹ ਜੇ ਅੱਜ
ਸਹੀ ਆ ਪਤੰਗ ਚੜਾ ਕੇ ਤਾਈਓ ਚੜੂ ਉਹ।
ਓਏ, ਇਹ ਪਤੰਗ ਦਾ ਕਾਹਦਾ ਟੇਢਾ ਹੀ ਖੜੇ ਨੇ? ਇਹ ਰੁਪਈਆ ਵਿਚਾਲੇ ਸੈਂਟਰ 'ਚ ਬੰਨੂ ਜਮੀ ਟਾਈਟ ਰੱਖ, ਖਿੱਚ। ਸਹੀ ਗੱਲ ਆ, ਖਿੱਚ। ਹਾਂ, ਪੂਰੀ ਖਿੱਚ।
ਓਏ, ਇਹਨਾਂ ਦੇ ਪੂੰਛ ਲਾ ਦੋ ਪੂਰੀ ਬੜੀ।
ਪੂੰਛ ਲਾ ਕੇ ਕਰਨਾ ਡੋਰ 'ਚ ਹੀ ਵੱਜੀ ਜਾਂਦੀ ਆ। ਆਹ ਡੋਰ ਆ, ਇਹ ਕਿਹਦੀ ਕੀ ਆ ਇਹ? ਉਹ ਰੇ ਰੱਖੀ ਚਲੋ ਬਸ ਤੁਸੀਂ ਸੌ
ਤੂੰ ਕਾਹਤੇ ਐ ਕਰੀ ਜਾਂਦਾ?
ਇਕੱਠੀ ਕਰ ਕਰ ਝਾੜਦਾ
ਜਿਵੇਂ ਚੜਾਉਂਦੇ ਨੀ ਜੋ ਤਾਂ ਲੈਣ ਗਿਆ ਪਤੰਗ।
ਨਾ ਨਾ, ਇਹਦਾ ਬੇ ਉਧਰ ਨੂੰ ਗਏ ਨੇ ਕਾਚੀ ਕਰ ਉਹ ਲੈ ਕੇ।
ਵਿਹੜੇ ਗਏ ਨੇ ਉਹ ਤਾਂ ਸਾਰੇ।
ਪਤੰਗ ਦਾ ਪੂਰਾ ਸੈੱਟ ਆ, ਹੋਰ ਸੈੱਟ ਕੀ ਹੁੰਦਾ ਹੁੰਦਾ।
ਓਏ ਆਓ ਤੁਸੀਂ ਪੇਚਾ ਕਿੱਚਾ ਪਾਇਓ, ਡੋਰ ਜਲਦੀ ਖਿੱਚਣਾ ਨਹੀਂ ਦੇਖੀ।
ਉਧਰੋਂ ਤੂੰ ਪੇ ਚਲਾ
ਉਹ ਮੈਂ ਤਾਂ ਵਿੱਚ ਦੀ ਵੱਢਿਆ ਕਿ ਵਿੱਚ ਪਤੰਗ ਖਾਊਂ ਆਪਦਾ ਡੋਰ ਦੇ ਲਪੇਟੇ ਪਾਉਂ ਨਹੀਂ ਆਓ।
ਸ਼ਾਂਤ ਕਰਤਾ ਮਨਕਾਲ, ਇਧਰੋਂ ਸ਼ਾਂਤੀ ਹੋ ਗਈ। ਦੋਈ ਆਪਣੇ ਚੜ੍ਹਦੇ ਨੇ, ਕੋ ਚੜ੍ਹਦਾ ਗੁਰਦੁਆਰੇ ਕੰਨੀ, ਉਹ ਦੂਰ ਵਾਲਾ ਨਹੀਂ ਤਾਂ ਉਹਦੇ ਨਾਲ ਵੀ ਪੇਚਾ ਲਾ ਆਉਂਦੇ।
ਕਾਲੀ ਘਾਟੀ ਮੇਰੇ ਉੱਤੇ ਡੋਰ ਨਾ ਹਟੋ, ਡੋਰ ਦਾ ਛੱਡੀ ਨਹੀਂ ਆਈ ਆਈ ਨਾ।
ਕਾਲੀ ਘਾਟ ਆ ਉਧਰ। ਇਹਨੂੰ ਸੈੱਟ ਕਰ ਲੈ ਇੱਕ ਜਗ੍ਹਾ ਤੇ। ਡੋਰ ਦਾ ਉਲਝਾਵਾ ਨਾ ਪਾ ਵੀਰ ਬਣ ਕੇ।
ਕਾਸੀ ਚੜਾਓ, ਉਹ ਲਿਆਂਦੀ ਡੋਰ। ਆਇਓ ਆਇਓ, ਹੁਣ ਵੱਢੂ ਤੁਹਾਡੇ। ਏ ਆਹਾ ਹਾਂ, ਚੜਾਓ ਸਹੀ।
ਉਹ ਚੱਕੀ ਫੋਨ ਚੱਕੀ, ਇਹਦੇ ਹੱਥ ਰੱਖੀ ਉੱਥੇ ਚੜੀ ਆ ਝਾੜਦੇ ਆ ਨਾ, ਆ ਸੋਹਣਾ ਲੱਗੂ।
ਹੈਗਾ ਵੀ ਆ।
ਆ ਫੜੀ,
ਹਾਂ, ਖੜਾ ਵੀ ਟੇਕੇ ਖੜਾ ਪਤੰਗ। ਆ ਪੀੜਾ ਜਿਹਾ ਜੜ ਬਲੰਗ। ਹਾਂ,
ਆਹ ਆਹ ਵੱਧ ਸੋਹਣਾ ਲੱਗੂ।
ਹਾਂ, ਸੱਚ ਹੈ।
ਉਹ ਸੌ ਦੋ ਪਤੰਗ ਲੈ ਕੇ ਆਈ ਆਪਾਂ ਓਏ।
ਓਏ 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 ਓਏ,
ਓਏ ਐ ਨਾ ਕਰੋ ਪਤੰਗ ਵੀ ਭਾਈ, ਤੁਸੀਂ ਸਾਲਾ ਬੈਠੀ ਆਓ, ਤੁਸੀਂ ਉਹਨੂੰ ਲਾਈ ਜਾਂਦੇ ਹੋ।
ਉਹ ਚਾਰ ਆ ਵੀ
ਆ ਲੈ ਓਏ ਬਲੌਗਰ, ਆ ਪਿਆ।
ਐ ਨਹੀਂ ਫੜੀ ਜਾਂਦੇ ਇਹ।
ਆ ਗਿਆ ਦਿਖਾਈ।
ਹਾਂ, ਉਹ ਇਹ ਜਿਹੀ ਤੇ ਚੜੂਗਾ ਹੁਣ।
ਕਾਸ਼ੀ ਵੀ ਚੜਾਉਣ ਲੱਗ ਗਿਆ, ਹੁਣੀ ਡੋਰ ਲੈ ਕੇ ਆਏ ਨੇ।
ਆ ਸਹੀ ਆ। ਅਸਾ ਹਾਂ ਹੈ।
ਵਾਹ ਗੁਰਵੀਰ, ਡੋਰ ਫੜਦਾ ਲੈ ਹੈਂ, ਪੂਰਾ ਜ਼ੋਰ ਲਾਉਂਦਾ।
ਉਧਰੋਂ ਕਾਸੀ ਨੇ ਫੜ ਲਈ ਡੋਰ।
ਬਹੁਤ ਦੁਖੀ ਕਰਿਆ ਇਹਨਾਂ ਨੇ।
ਸ਼ੈਲੀ ਹੋਣੀ ਦਾ ਬਹੁਤ ਸਾਨੂੰ ਦੁਖੀ ਕੀਤਾ। ਖਿੱਚ ਲੈ, ਖਿੱਚ ਲੈ।
ਓ ਨਾਲ ਓ ਜੋਬਨ
ਉਹ ਪਤੰਗ ਲੈ ਲਿਓ, ਉਧਰ ਪਤੰਗ ਆ ਗਿਆ, ਤੂੰ ਪਟਾ ਡੋਰ।
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਓ ਆ ਕੀ ਹੋ ਗਿਆ ਲੱਗ ਰਿਹਾ।
ਆ ਤੇਰੇ ਯਾਰ ਦੇ ਲਾਏ ਹੋਏ ਨੇ ਨਹੀਂ ਉਹਦੇ ਆਹ ਸਿਉਣ ਉਤਰ ਗਈ। ਉਹ ਉਧਰ ਪੈ ਗਿਆ ਬੱਚਾ।
ਕਸਿਆ ਬਹੁਤ ਕਸੇ ਰਹਾ
ਉਹ ਭਾਈ ਇੱਥੇ ਰੋਕ, ਇੱਥੇ ਰੋਕ ਕੇ ਰੱਖ। ਆਉਣ ਦੇ, ਆਉਣ ਦੇ,
ਪੈਰ ਪੈ ਗਿਆ, ਮੈਂ ਪੈਰ ਰੱਖ
ਕਰ ਦੇ।
ਚੱਲ।
ਇਹ ਸਖਤਾ ਸੁਖਤਾ ਕਿੱਧਰ ਗਿਆ ਸਖਤਾ?
ਆ ਪਤੰਗ ਹੀ ਬਹੁਤ ਤੇਜ਼।
ਓਏ ਪੈਪ ਤੋਂ ਜਾ ਕੇ, ਪੈਪ ਤੋਂ ਜਾ ਕੇ।
ਮੋਟੀ ਕਣੀ ਗਿਰੀ ਆ, ਮੋਟੀ ਕਣੀ ਗਿਰੀ ਆ।
ਮੀਂਹ ਪੈਣ ਲੱਗ ਗਿਆ ਜੀ, ਪਤੰਗ ਉਤਰਨ ਲੱਗ ਗਏ,
ਉਹ ਜਲਦੀ ਲਾ ਲਾ, ਜਲਦੀ ਜਲਦੀ ਜਲਦੀ।
ਓਏ ਓਏ,
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ।
ਔਰੇ ਕਰਕੇ ਚੜ੍ਹਦੇ ਨੇ ਪਤੰਗ ਓਏ।
ਮੀਂਹ ਆ ਗਿਆ। ਹਾਂ, ਹੁਣ ਇੱਥੇ ਹੀ ਚਾੜਨਾ ਪਊਗਾ।
ਹੁਣ ਕੀ ਹੋ ਗਿਆ?
ਕੋਈ ਚੱਲਦਾ, ਮੈਂ ਦੁਕਾਨ ਤੇ ਇਹ ਹਟਣਾ ਨਹੀਂ ਹੈਗਾ, ਅੱਜ ਨਹੀਂ ਹਟਦਾ।
ਓਏ ਉਹ ਦੁਕਾਨ ਤੇ ਹੈ ਨਾ, ਆ ਤੇਰੇ ਨਾਈ ਨੂੰ ਫੜਾਈ ਕਾ ਇਹਨੂੰ ਸਿਉਂ ਕੇ ਮੈਨੂੰ ਫੋਨ ਮਾਰ ਹੈ ਨੀ ਲਾ।
ਓਹੋ, ਮੀਂਹ ਕੰਮ ਖਰਾਬ ਕਰੂਗਾ। ਖਾਸਾ ਤੇਜ਼ ਆ ਗਿਆ ਨਾ।
ਆਹ ਉਹ ਫਟੇ ਪਤੰਗ ਜੀ ਕਿੱਥੋਂ ਲਿਆਂਦੀ? ਦੇਖੀ ਦੇਖੀ ਦੇਖੀ, ਉਹ ਪਤੰਗ ਦਿਖਾ।
ਗਾ ਹੋ ਗਏ, ਦਿਖਾ ਦੇ ਪਤੰਗ।
ਉਹ ਕਹਿ ਉਹ ਕਹਿੰਦੇ ਕਾਸੀ ਖੜ ਜਾ ਖੜੇ।
ਓਏ ਆ ਜਾਂਦਾ, ਆ ਜਾਂਦਾ, ਆ ਜਾਂਦੀਆਂ ਡੋਰਾਂ ਨਾਲ।
ਉਹ ਕਾਸੀ ਜੇ ਪਤੰਗ, ਉਹ ਕਾਸੀ ਜੇ ਪਤੰਗ ਨਹੀਂ ਹੈਗਾ ਸਾਤੋਂ ਲੈ ਲਾ, ਫਟੇ ਹੋਏ ਪਤੰਗ ਨਾ ਚਾੜ। ਉਹ ਲਿਆ ਲਿਆ, ਡੋਰ ਨਾ ਖਰਾਬ ਕਰ ਲਈ ਤੂੰ ਆਪਾਂ।
ਲਿਆ ਡੋਰ ਲਿਆ ਉਰੇ।
ਉਹ ਫੜ ਲੈ, ਫੜ ਲੈ, ਫੜ। ਉਹ ਕਾਸੀ ਜੇ ਤੇਰੇ ਕੋਲ ਪਤੰਗ ਨਹੀਂ ਸਾਤੋਂ ਲੈ ਲਾ, ਫਟੇ ਹੋਏ ਨਾ ਚਾੜ ਵੀਰ ਬਣ ਕੇ।
ਉਹੀ ਕੰਮ ਹੋਇਆ ਵਿੱਕੀ।
ਆਹ ਦੇਖ ਮੀਂਹ ਆ ਗਿਆ ਯਾਰ, ਕੰਮ ਖਰਾਬ ਹੋ ਗਿਆ। ਸਾਰੇ ਅੰਡਰਗਰਾਉਂਡ ਆ ਗਏ, ਥੱਲੇ ਆ ਗਏ।
ਇਹਨੂੰ ਚੱਕ ਕੇ ਤੇ ਉਹਦੇ ਵਿੱਚ ਬਹਿ ਜਾ।
ਉਹ ਮੀਂਹ 'ਚ ਹੀ ਖੜੇ ਚੜਾਈ ਜਾਂਦੇ ਨੇ। ਦੱਸ
ਉਹ ਬਸ ਤੂੰ ਚਰਖਾ ਕਾਹਦਾ ਲਿਆ, ਮੀਂਹ ਪਵਾਤਾ ਯਾਰ, ਚੜਾਉਣੇ ਕੋਈ
ਨਿਕਲ ਨਿਕਲ ਧੁੱਪ ਨਿਕਲ।
ਨਿਕਲੇ ਤਾਂ ਪਾਇਓ, ਮੌਸਮ ਸਾਫ ਆ ਹੁਣ, ਆਇਓ।
ਆ ਕੀ ਹੋ ਗਿਆ?
ਧੁੱਪ ਵੀ ਚੜੇ।
ਓਏ ਆਓ ਜੇ ਆਪਾਂ ਦੋ ਦਿਨ ਚ ਤਾਂ ਓਏ ਹਵਾ ਬਦਲ ਗਈ ਬੋ ਸੱਚੀ ਓਏ। ਮਿੱਤਰੋ ਮੌਸਮ ਹੋ ਗਿਆ ਸਾਫ਼, ਨਾਲੇ ਹਵਾ ਘਟ ਗਈ। ਹੁਣ ਫੇਰ ਜਾਂਦੇ ਆ ਸਾਰਾ ਸਮਾਨ ਚੱਕ ਕੇ। ਸਾਰੇ ਪਤੰਗ ਫੇਰ ਉੱਤੇ ਚੱਕ ਲਏ ਸੀ ਅੱਜ। ਪਾ ਅੱਗੇ ਨਾਲ ਹੁਣ ਮੌਸਮ ਦਾ ਫਰਕ ਪੈ ਗਿਆ, ਨਾਲੇ ਹਵਾ ਘਟ ਗਈ, ਨਾਲੇ ਨਿਖਰ ਗਿਆ। ਵਿਊ ਚੈੱਕ ਕਰੋ ਤੁਸੀਂ।
ਮੈਂ ਤੂੰ ਬੋਲੀ ਸੁਧਾਰੋ ਆਪਦੀ, ਆ ਕੀ ਕਹੀ ਜਾਂਦੇ।
ਇਹਨੂੰ ਬੋਲਣ
ਕਰੀ ਸੀ ਨੇ ਤਾਈਆਂ ਪਾਣੀ ਖੜੀ ਸੀ। ਰੁਕ ਜਾ, ਰੁਕ ਜਾ, ਚਾਰ ਕੁ ਵਜੇ ਨੂੰ ਕੰਮ ਹੋ ਜਾ ਬਸ। ਆ ਜੋਬਨ, ਸਬਰ ਕਰ,
ਲੰਘ ਚਾਹੀਦਾ ਨਹੀਂ।
ਸਬਰ ਕਰ, ਸਬਰ ਕਰ, ਸਬਰ ਕਰ।
ਧੁੱਪ ਦੇਖ, ਇਹਦਾ ਵੱਢਿਆ ਗਿਆ।
ਖਰੂ ਪੈਂਦਾ
ਇਹਦੇ ਇੱਧਰ ਹੀ ਆਓ ਤਾਂ
ਆ ਹੁੰਦਾ।
ਉਹਨੇ ਫਿਕਰ ਰੱਖੀ।
ਓਏ ਆ ਦੇਖ ਤੁਹਾਡੇ ਸਿਰ ਤੇ ਬਲੰਗਰ।
ਪਤਾ ਪਤਾ ਉਹ ਜੋਧੇ ਦਾ ਪਤੰਗ। ਓਏ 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 ਓਏ, ਚੱਲ ਉਹ ਜਾਂਦਾ ਜੋਧੇ ਹੁਣੀਆਂ ਦਾ।
ਤੁਸੀਂ ਤਾਂ ਗਾਣੇ ਲਾ ਲਓ।
ਓਏ ਉਧਰ ਵਾਂਗੂ ਮੈਕ ਚ ਬੋਲੋ, ਹੈਪੀ ਨਹੀਂ ਸੱਦੋ।
ਇਹ ਮੁਜਰਾ ਕਰ ਦੋ।
ਓਏ ਆ ਆ ਗਿਆ ਸੱਪ, ਆ ਗਿਆ ਸੱਪ। ਉਹ ਰੋਕ ਰੋਕ, ਸਬਰ ਕਰਿਆ ਕਰ ਤੂੰ। ਉਹ ਵੱਢੇਗੀ। ਉਹ ਵੱਢਿਆ ਗਿਆ, ਉਹ ਪਰਾ ਵੱਢਿਆ ਗਿਆ।
ਓਏ ਕਬੂਤਰਾਂ ਨੂੰ ਦਾਣੇ
ਦੇਖਦਾ ਤਾਂ ਹੈ ਨਹੀਂ, ਵੱਢਿਆ ਗਿਆ।
ਉਹ ਦੇਖ,
ਇੱਕ ਉਹ ਵੱਢਿਆ ਗਿਆ।
ਉਹ ਫੜ ਲੈ, ਫੜ ਲੈ, ਫੜ ਲੈ। ਉਹ ਕਾਸੀ,
ਕਾਸ਼ੀ ਓਏ,
ਬੰਦੇ ਬਹਿੰਦੇ ਨਹੀਂ ਓਏ।
ਪੰਦਰਾਂ ਮਿੰਟ ਦੇ ਬਲੌਗ ਚ ਸਾਲੇ ਦਸ ਮਿੰਟ ਤਾਂ ਤੁਹਾਨੂੰ ਦਿਖਾਉਣਾ।
ਉਹ ਉਧਰ ਪਤੰਗ ਦਿਖਾ, ਸੱਪ ਕਿਵੇਂ ਡਿੱਗਦਾ।
ਸੱਪ ਦਾ ਦਿਖਾਦਾ ਡੇਗਦਾ।
ਬੜਾ ਹਲਕਾ ਹੀ ਆ,
ਉਹਨੂੰ ਸੈੱਟ ਨਹੀਂ ਲੱਗਦਾ, ਤੀਲਾਂ ਮਾੜੀਆਂ ਨਹੀਂ ਉਹਦਾ।
ਨੀਲਾਂ ਮਾੜੀਆਂ ਨੇ। ਲਪੇਟੇ ਪੈ ਕੇ ਧਰ, ਧਰ, ਤੂੰ ਵੀ ਧਰ, ਤੂੰ ਵੀ ਧਰ। ਲਪੇਟਾ ਪੈ ਗਿਆ ਯਾ ਯਾਰ।
ਹਾਂ,
ਵੱਢ ਕੇ ਛੱਡ, ਵੱਢ ਵੱਢ ਵੱਢ। ਲਪੇਟਾ ਪੈ ਗਿਆ, ਖਰਾਬ ਹੋਊ ਕੰਮ। ਲਪੇਟਾ ਪੈ ਗਿਆ,
ਉਹ ਘੜੀਸਣ ਲੱਗ ਮੈਨੂੰ ਤਾਂ ਲੱਗਦਾ ਹੌਲੀ ਹੌਲੀ
ਨਹੀਂ ਨਹੀਂ,
ਉਹ ਬਣੂਗਾ ਸਰ।
ਕੁਝ ਨਹੀਂ ਬਣਦਾ, ਲਪੇਟਾ ਪੈ ਗਿਆ। ਲੈ ਅਰੇ ਗਲਤ ਹੋ ਗਿਆ, ਸੁਣ ਲੈ।
ਮਿਰਚ ਆ ਜੀ, ਵਧੀਆ ਮੇਥੀ ਆ ਜੀ, ਵਧੀਆ ਲਾਲ ਟਮਾਟਰ ਆ ਜੀ, ਵਧੀਆ ਸ਼ਿਮਲਾ ਮਿਰਚ ਆ ਜੀ, ਵਧੀਆ ਹਰੀ ਗੋਭੀ ਆ ਜੀ, ਵਧੀਆ ਕੀਨੂ ਆ ਜੀ, ਵਧੀਆ ਕੇਲੇ ਆ ਜੀ, ਵਧੀਆ ਸ਼ਲਗਮ
ਅੱਜ ਪਤੰਗ
ਇੱਧਰ ਕੀ ਆ, ਇੱਧਰ ਵੀ ਦਿਖਾ ਲਾ।
ਆ ਜੀ।
ਲੈ ਲੈ ਲੈ,
ਕਿਹਦਾ ਕੁਛ ਆ ਤੂੰ
ਸਬਜ਼ੀ ਦੀ ਗੱਡੀ ਆ ਗਈ ਭਾਈ, ਸਬਜ਼ੀ ਦੀ ਗੱਡੀ,
ਹੁਣ ਬੂਥਾ ਲਗਾਉਣਾ, ਇੱਧਰ ਨੂੰ ਕਰ ਮਾੜਾ ਜਿਹਾ ਮੂੰਹ।
ਸਬਜ਼ੀ ਦੀ ਗੱਡੀ ਆ ਗਈ ਭਾਈ, ਸਬਜ਼ੀ ਦੀ ਗੱਡੀ। ਵਧੀਆ ਗਾਜਰ ਆ ਗਈ, ਵਧੀਆ ਗੋਭੀ ਆ ਗਈ, ਵਧੀਆ ਹਰੇ ਮਟਰ ਆ ਜੀ, ਵਧੀਆ ਸ਼ਲਗਮ ਆ ਜੀ, ਵਧੀਆ ਬੰਦ ਗੋਭੀ ਆ ਜੀ, ਵਧੀਆ ਸ਼ਿਮਲਾ ਮਿਰਚ ਆ ਜੀ, ਵਧੀਆ ਨਵਾਂ ਲਾਲ ਪਿਆਜ਼ ਆ ਜੀ।
ਉਹ ਵੀ ਦਿਖਾ ਦੇ।
ਲਪੇਟੇ ਪੈ ਗਿਆ, ਹੁਣ ਤਾਂ ਕੋਈ ਫਾਇਦਾ ਨਹੀਂ, ਖਿੱਚ ਕੇ
ਮਣੇ ਆਪ ਰੱਖੀ ਉਹਦੇ ਉੱਤੇ ਲਿਆ।
ਉਧਰ ਜਾ ਜਸਨੇ ਤੂੰ ਜੋਬਨ। ਆਪਣਾ ਆ ਵੀ ਮੱਦੀ ਲੱਗਦਾ ਪਤਾ
ਇਹ ਤੇ ਬਹਿ ਜਾ ਇਹਨੂੰ।
ਅਸੀਂ।
ਜੋਮਨ ਦੀ ਤਲਾਮੀ ਵੱਢੀ ਗਈ ਪਤੰਗ ਦੀ, ਉਹ ਜਿਹੜਾ ਹੁੰਦੇ
ਉਧਰ ਕੀ ਹੋ ਗਿਆ? ਉਧਰ ਲਪੇਟੇ ਪੈ ਗਏ। ਉਹ ਲਪੇਟੇ ਫੇਰ ਪੈ ਗਏ। ਖੇਚੋ ਖੇਚ ਹੋ ਗਈ। ਵੱਢਿਆ ਤਾਂ ਗਿਆ, ਨਾਲ ਲਿਪਟ ਗਈ ਲਪਾਈਏ ਚ।
ਤਲਾਮਾ ਪਾਉਂਦੇ ਨੇ।
ਉਹ ਚੂਹੇ ਛੱਡ
ਹੁਣ ਬੋਲ ਪਾ ਕੈਮਰੇ 'ਚ, ਉਹ ਤਾਂ ਬੜਾ ਬੋਲਦਾ ਹੁੰਦਾ, ਕੈਮਰੇ 'ਚ ਬੋਲਦਾ ਨਹੀਂ ਬੋਲਾ।
ਆ ਦੇ ਮਾਈਕ 'ਚ ਬੋਲਦੇ ਆ, ਹੋਰ ਦੱਸ ਮਾਈਕ 'ਚ ਕੀ ਆ ਹੁਣ?
ਨਾ ਮੈਂ 'ਚ ਬੋਲ ਮੁੰਡਿਆ।
ਆਹ ਤਲਾਮਾ ਪੈ ਰਹੀਆਂ ਨੇ,
ਵਰਦੀ।
ਵੱਢਿਆ ਗਿਆ ਓਏ, ਹੋ ਜਾਂਦਾ ਵੱਢਿਆ ਗਿਆ, ਦੇਖ ਲੈ
ਹੋਰ ਕੀ ਆ।
ਓਏ ਉਹ ਕਿਹੜਾ ਉਹ ਚੱਲੀ ਕਰੀ ਵਾਲਾ,
ਉਧਰ ਦਿਖਾ ਬੱਤ, ਹੋ ਦੇਖ ਵੱਢਿਆ ਗਿਆ।
ਲੋ ਜੀ ਲੋ, ਉਧਰ ਦਿਖਾਤਾ ਤੁਹਾਨੂੰ, ਉਹ ਵੱਢਿਆ ਗਿਆ ਜੀ।
ਉਹ ਛੱਪ ਦਿਖਾ ਜਾਂਦਾ।
ਸੱਪ ਦਿਖਾਈਏ ਤੁਹਾਨੂੰ,
ਉਹਦਾ ਮੈਨੂੰ ਲੱਗਿਆ ਵੱਢਿਆ ਗਿਆ ਉਹ।
ਮੀਂਹ ਤੇ ਇਹੀ ਚੜਨੀ। ਵੱਢਿਆ ਗਿਆ
ਵੱਡੇ ਹੀ ਆ, ਤੈਨੂੰ ਹੁਣ ਪਤਾ ਲੱਗਿਆ ਬੋਲਾ।
ਇਧਰ, ਲਲਕਾਰਾ ਤਾਂ ਪੈ ਗਿਆ।
ਹੋਰ ਵੀ ਫੋਨ ਦੇ ਚੱਲ
ਚੱਲ
ਦਾਦਾ ਹੁਣ ਵੱਢਿਆ ਗਿਆ ਉਹਦਾ ਵੀ।
ਜੱਦਾ ਹੁਣ ਗਿਆ।
ਕਾਲੀ ਸ਼ਕਤੀ ਕੰਮ ਕਰ ਗਈ ਮੇਰੇ ਨਾਲ।
ਉਹਦਾ ਤਲਾਮਾ ਮਾਉਣ ਜੀ ਰੱਖਿਆ ਹੋਇਆ। ਚੱਲ ਚੱਲ ਤਲਾਮ ਪਾ।
ਆ ਕੌਣ ਸੀ ਉਹ? ਕਿਹੜੀ ਜਾਟ ਦੇ ਨੇ ਇਹ?
ਕਾਸ਼ੀ, ਤੈਨੂੰ ਵਾਰਨਿੰਗ ਦਿੱਤੀ ਦੀ, ਦੇਖ ਲੈ ਤੂੰ ਤਲਾਮਾ ਫੇਰ ਨਹੀਂ ਪਾਉਂਦਾ, ਚਾਰ ਪੰਜ ਇਕੱਠੀਆਂ ਹੀ ਪਾ ਲਾ। ਨਾ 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 ਨਾ,
ਆ ਹੈ ਕੌਣ ਆ ਇਹ? ਕਰਨੀ ਆ
ਤੂੰ ਮੰਨਦਾ ਨਹੀਂ ਹੈਗਾ।
ਕਰਨੀ ਆ, ਇਹਨੇ ਤਾਂ ਸਵੇਰੇ ਲਫੇੜੇ ਲੱਗ ਗਏ।
ਇਹ ਖੜ ਜਾ, ਇੱਧਰ ਕਰ ਦੇ ਹੁਣੇ ਕੈਮਰਾ।
ਆਪਾਂ ਸੱਪ ਚਾੜਦੇ ਆ ਘਰੇ।
ਅਜੇ ਦੀ ਹੁਣ ਦੀ ਅਸੀਂ ਅਸੀਂ ਕੋਠੇ ਤੇ ਅਜੇ ਦੀ ਆ।
ਅੱਛਾ ਇੰਟਰਵਿਊ ਲੈਣੀ ਆ, ਚਲੋ। ਸੱਪ ਨੂੰ, ਅੱਛਾ ਸੱਪ ਲੋ ਜੀ ਲੋ, ਸੱਪ ਦੇਖ ਲੋ।
ਹੋਰ ਭਾਈ ਕੀ
ਉਹ ਫੜ ਲਿਆ ਉਹਦਾ ਪਤੰਗ, ਫੜ ਲੈ।
ਆ ਜਾ ਇੱਧਰ ਕਰ ਮਾੜਾ ਜਿਹਾ।
ਖੜ ਜਾ, ਆ ਤਾਂ ਖਾਣਾ।
ਸੈੱਟ ਨਹੀਂ ਹੈਗਾ ਮੈਨੂੰ ਤਾਂ ਐ।
ਹਾਂਜੀ ਇੰਟਰਵਿਊ, ਹਾਂਜੀ ਬੋਲੋ।
ਆ ਦੇ ਦੱਸ।
ਬੜਾ
ਮੈਂ ਤਾਂ ਹੈੱਡਫੋਨ ਲਾ ਕੇ ਸੁਣਦਾ ਨਾ।
ਤਾਈਓ ਕਹਿਣਾ
ਓਏ YouTube ਤੇ ਕਿਤੇ ਲਿਖਿਆ ਹੋਵੇ।
ਵੱਢਿਆ ਕਿਨੇ ਮੇਰਾ?
ਕਰਨੀ ਨੇ
ਨਾ ਮੈਂ ਆਪਦੀ ਵਾਰ ਹੀ ਕਰ ਗਿਆ।
ਕਰਨੀ ਹੈ ਵੜਤਾ ਕਹਿੰਦੇ।
ਓਏ ਇਹ ਗੁਲਾਬੀ ਰੰਗ ਇੱਕ ਹੋਰ ਚੱਕ ਗੁਲਾਬੀ ਲਾਉਂ ਦਸ ਵਾਲਾ ਇਹਨੂੰ ਪੰਜ ਵਾਲਾ।
ਉਹ ਬੱਚਾ ਕੋਠੇ ਤੇ ਚੜਿਆ ਹੋਇਆ ਦੇਖ ਰਿਹਾ, ਉਹ ਬੱਚਾ ਆ ਵੀ
ਸੱਤ ਵਾਲਾ ਗਾ, ਪੰਜ ਵਾਲਾ ਨਹੀਂ।
ਬੱਦਲ ਆ ਗਏ ਤੋੜ। ਮੈਂ ਗਲਤ ਜਗ੍ਹਾ ਤੇ ਖੜਾ, ਮੇਨ ਗੱਲ ਤਾਂ ਇਹ ਆ। ਓਏ ਜੂ ਪਹਿਲੇ ਕੋਠੇ ਤੇ ਵਗ ਜਾ।
ਇਹ ਜੂਕਾ ਕੋਠੇ ਤੇ ਪਾਇਆ ਜਾਣਾ, ਸਹੀ ਗੱਲ ਆ।
ਉਹ ਕੋਠੇ ਤੇ ਪੌੜੀ ਨਹੀਂ ਹੈਗੀ।
ਉਹ
ਜੋ ਹੁਣ ਅਸੀਂ ਸੈਟਿਸਫਾਈ ਆ।
ਹਾਂ
ਥੱਲੇ ਠੀਕ ਆ। ਵੱਢਿਆ ਗਿਆ ਪੰਜ ਪਤੰਗ ਵੱਢ ਕੇ। ਚੱਲੇ।
ਓਏ ਤਲਾਮਾ ਪਾ ਲੈ, ਮੰਨ ਲਿਆ ਕਰੋ, ਤਲਾਮਾ ਪਾ ਲਓ ਭਾਈ ਹੋਰ ਦੀਆਂ। ਤੁਹਾਡੇ ਨਹੀਂ ਸੁਣਦੇ ਹੈਗੇ। ਸ਼ਕਤੀ ਸ਼ਕਤੀ ਹੋਈ ਜਾਂਦੀ ਆ।
ਪਤੰਗ ਹੀ ਪਤੰਗ ਹੋਏ ਪਏ ਨੇ। ਇੱਕ ਤਾਂ ਪਤੰਗ ਅਸੀਂ ਆ ਚਾੜਨ ਲੱਗੇ ਆਂ ਦੁਬਾਰਾ ਮੱਸਾ। ਸਾਡੇ ਦੋ ਪਤੰਗ ਵੱਢੇ ਗਏ, ਦੋ ਇਹਦੇ ਵੱਢ ਗਏ, ਚਾਰ ਚਾ ਪੰਜ ਅਸੀਂ ਵੱਢੇ ਨੇ, ਪੰਜ ਇਹਨੇ ਵੱਢੇ ਨੇ। ਪੰਜ ਵਢਾ ਕੇ ਅਸੀਂ ਦੋ ਵਢਾ ਲਏ।
ਯਾਰ ਮੇਰੇ ਕੋਲ ਤੂੰ ਲਾਇਆ।
ਤੁਸੀਂ ਤਲਾਮਾ ਪਾਓ ਦਸ ਬਾਰਾਂ। ਬੱਦਲ ਫੇਰ ਬਣ ਗਏ, ਪਹਿਲਾਂ ਧੁੱਪ ਨਿਕਲੇ ਸੀ ਮਸਾਂ। ਹੁਣ ਨਹੀਂ ਬੱਚਾ ਤੂੰ ਚਾਚੇ ਮੂਹਰੇ ਨਹੀਂ ਉਹ ਕਰੀ ਜਾਂਦਾ, ਹੋ ਜਾਂਦਾ ਹੀ। ਚਾਚਿਆਂ ਨਾਲ ਪੰਗੇ ਨਹੀਂ ਲਈਦੇ। ਇਹਨਾਂ ਦਾ ਫੇਰ ਸੈੱਟ ਹੋ ਗਿਆ ਉਹਨਾਂ ਦਾ ਉਹਨਾਂ ਦੀ।
ਆ ਨਹੀਂ ਹਟਦੇ, ਇਹਨਾਂ ਨੇ ਇੰਨੇ ਪਤੰਗ ਵਢਾਏ ਨੇ, ਇਹ ਨਹੀਂ ਬਾਜ ਆਉਂਦੇ, ਹੁਣ ਫੇਰ ਬਣਾਉਣਗੇ ਇਹ।
ਉਹਦੇ ਬੜੀ ਪਲਟੀ ਹੋਈ ਆ। ਚੱਲ ਆ ਦੋਨੀ ਦੋਨੀ
ਓਏ ਆਖੜਾ ਹੀ ਡੱਬੇ ਆ।
ਦੋਨੀ ਗਏ। ਚੱਲ।